ਮਲਾਹਰ ਦੀ ਬਾਰ ਸ਼ਲੋਕ ਮਹੱਲਾ ਪਹਿਲਾ। ਮਾਸੋਂ ਨਿਮਿਆ ਮਾਸੇ ਅੰਦਰ ਬਾਸ, ਜੀਉ ਉਪਾਏ ਮਾਸ ਮੋਹ ਮਿਲਿਆ ਹੱਡ ਚਮ ਤਨ ਮਾਸ। ਮਾਸੋਂ ਬਾਹਰ ਕੱਢਿਆ ਮੰਮਾ ਮਾਸ ਗਿਰਾਸ, ਮੋਹ ਮਾਸੇ ਕਾ ਜੀਵ ਮਾਸੇ ਕੀ ਮਾਸੈ ਅੰਦਰ ਸਾਸ। ਵੱਡਾ ਹੋਇਆ ਵਿਵਾਹਿਆ ਘਰ ਲੈ ਆਇਆ ਮਾਸ, ਮਾਸੋਂ ਹੀ ਮਾਸ ਉਪਜੈ, ਮਾਸੋਂ ਹੀ ਮਾਸ ਉਪਜੈ, ਮਾਸੋਂ ਸਭੈ ਸਾਕ। ਸਤਿਗੁਰ ਮਿਲਿਐ ਹੁਕਮ ਬੂਝੀਏ ਤਾ ਕੋ ਆਵੈ ਰਾਸ। ਆਪ ਛੁਟੈ ਨਹੀਂ ਛੁੱਟੀਐ ਨਾਨਕ ਬਚਨ ਬਿਨਾਸ। ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੇ। ਕੌਣ ਮਾਸ ਕੌਣ ਸੰਗ ਕਹਾਵੇ ਕਿਸ ਮੈਂ ਪਾਪ ਸਮਾਣੇ। ਗੈਂਡਾ ਮਾਰ ਹੋਮ ਜਗ ਕੀਏ ਦੇਵਤਿਆਂ ਕੀ ਬਾਣੇ। ਹੋ ਗੈਂਡਾ ਮਾਰ ਹੋਮ ਜਗ ਕੀਨੇ ਦੇਵਤਿਆਂ ਕੀ ਬਾਣੇ। ਮਾਸ ਛੋੜ ਬੈਸ ਨਕ ਪਕੜੈ ਪਕੜੈ ਰਾਤੀ ਮਾਸਨ ਖਾਣੇ। ਫਲ ਕਰ ਲੋਕਾਂ ਨੂੰ ਦਿਖਾਵਣੇ, ਗਿਆਨ ਧਿਆਨ ਨਹੀਂ ਸੂਝੈ। ਨਾਨਕ ਅੰਧੇ ਸਿਉ ਕਿਆ ਕਹੀਏ, ਨਾ ਕਹੀਏ ਬੂਝੇ। ਅੰਧਾ ਸੋਈ ਜੀ ਅੰਧਾ ਕਮਾਵੇ, ਤਿਸ ਹਿਰਦੇ ਸਿਲੋਚਨ ਨਾਹੀ। ਮਾਤ ਪਿਤਾ ਕੀ ਰਕਤ ਨਿਪੰਨੈ, ਮੱਛੀ ਮਾਸ ਨ ਖਾਈ। ਇਸਤਰੀ ਪੁਰਸ਼ੈ ਜਾਂ ਨਿਤ ਮੇਲਾ ਉਥੇ ਮਦ ਕਮਾਈ। ਮਾਸੋਂ ਨਿਵੈ ਮਾਸੋਂ ਜੰਮੇ ਹਮ ਮਾਸੇ ਕੇ ਭਾਂਡੇ। ਗਿਆਨ ਧਿਆਨ ਕੁਛ ਸੂਝੇ ਨਾਹੀ, ਚਤਰ ਕਹਾਵੇ ਪਾਂਡੇ।
ਬਾਹਰ ਕਾ ਮਾਸ ਮੰਦਾ ਸੁਆਮੀ, ਘਰ ਕਾ ਮਾਸ ਚੰਗੇਰਾ। ਜੀਆ ਜੰਤ ਸਭ ਮਾਸੋਂ ਹੋਏ, ਜੀਆਂ ਲਿਆ ਬਸੇਰਾ। ਅਭਖੈ ਭਖ ਤਜ ਛੋਡੈ, ਅੰਧ ਗੁਰੂ ਜਿਨ ਕੇਰਾ। ਮਾਸ ਪੁਰਾਣੀ ਮਾਸ ਕਤੇਬੀ, ਚੌ ਜੁਗ ਮਾਸ ਕਮਾਣਾ। ਜੰਜ ਕਾਜ ਵਿਹਾਵੈ ਸੁਹਾਵੇ, ਉਥੇ ਮਾਸ ਸਮਾਣਾ। ਇਸਤਰੀ ਪੁਰਸ਼ ਨਿਭੀਜੈ ਮਾਸੋਂ ਪਾਤਸ਼ਾਹ ਸੁਲਤਾਨਾ। ਜੇ ਹਉ ਦਿਸੈ ਨਰਕ ਜਾਂਦੇ, ਤਾਂ ਉਨ੍ਹਾਂ ਕਾ ਦਾਨ ਨ ਲੈਣਾ। ਦੇਂਦੇ ਨਰਕ ਸੁਰਗ ਲੈਂਦੇ ਦੇਖੋ, ਇਹ ਤੇ ਇਹ ਧਿਗਾਣਾ। ਆਪ ਨਾ ਬੂਝੇ ਲੋਕ ਬੁਝਾਏ, ਪਾਂਡੇ ਖਰਾ ਸਿਆਣਾ। ਪਾਂਡੇ ਤੂੰ ਜਾਣੇ ਈ ਨਾਹੀ, ਕਿੱਥੋਂ ਮਾਸ ਉਪੰਨਾ। ਤੋਹਿਓ ਅੰਨ ਕਮਾਦ ਕਪਾਹ, ਤੋਹਿਓ ਤ੍ਰਿਭਵਨ ਗੰਨਾ। ਤੋਹਾ ਆਏ ਹਉ ਬਹੁ ਬਿਧ, ਹੱਛਾ ਧੋਈਐ ਬਹੁਤ ਬਿਕਾਰਾ। ਏਤੇ ਰਸ ਛੋਡ ਹੋਵੈ ਸੰਨਿਆਸੀਆਂ, ਨਾਨਕ ਕਹੈ ਵਿਚਾਰਾ। ਇਹ ਸ਼ਬਦ ਸੁਣ ਕਰ ਖਟ ਦਰਸ਼ਨ ਕੀ ਨਿਸ਼ਾ ਹੋਈ। ਸਭ ਲੋਕ ਸ੍ਰੀ ਗੁਰੂ ਜੀ ਦੇ ਚਰਨੀ ਲੱਗੇ ਅਤੇ ਜੋ ਪਟਨੇ ਦਾ ਰਾਜਾ ਸੀ, ਉਸ ਦੀ ਮਾਂ ਬੜੀ ਨਿਮਰਤਾ ਹੋਈ ਕਰ ਸ਼ਰਨੀ।